ਮੈਂ ਪੱਤਰਕਾਰ ਨਰਿੰਦਰਜੀਤ ਰੰਧਾਵਾ, ਤੁਸੀਂ ਜੁੜ ਚੁੱਕੇ ਨਿਊਜ਼ ਚੈਨਲ Wattan Di Mitti ਨਾਲ। ਇੱਥੇ ਕੋਈ ਸੇਵਾਦਾਰ ਵੀਰ ਜਿਹੜੇ ਆ, ਜਦੋਂ ਹੜ੍ਹ ਸ਼ੁਰੂ ਹੋਇਆ ਉਦੋਂ ਤੋਂ ਕਾਫੀ ਵਧੀਆ ਤਨ ਮਨ ਨਾਲ ਸੇਵਾ ਨਿਭਾ ਰਹੇ ਆ ਤੇ ਮੇਰੇ ਖਿਆਲ ਅਜੇ ਵੀ ਜਿਹੜੀ ਇਹਨਾਂ ਦੀ ਸੇਵਾ ਜਾਰੀ ਆ। ਆਓ ਆਪਾਂ ਗੱਲਬਾਤ ਕਰਦੇ ਆ ਇਹਨਾਂ ਨਾਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਭੀਲੋਵਾਲ ਵੈਰੋਗਿਆ ਤੋਂ ਸੇਵਾ ਲੈ ਕੇ ਆਏ ਆ ਜੀ ਹੜ੍ਹ ਵਾਸਤੇ। ਇੱਥੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਅਸੀਂ ਵੇਖਿਆ ਸੀ ਵੀ ਇੱਥੇ ਚਾਰ ਔਰ ਤੂੜੀ ਤਾੜੀ ਦੇ ਬਹੁਤ ਕਮੀ ਆ, ਇਸ ਕਰਕੇ ਅਸੀਂ ਅੱਜ ਤੂੜੀ ਲੈ ਕੇ ਆਏ ਪਿੰਡ ਜੱਸੜ ਦੇ ਵਿੱਚ।
ਹੁਣ ਤੱਕ ਕਿੰਨੀ ਕੁ ਸੇਵਾ ਨਿਭਾ ਰਹੇ ਤੁਸੀਂ?
ਮਤਲਬ ਵੀ ਅਸੀਂ ਦਸ ਪੰਦਰਾਂ ਦਿਨ ਇਹੋ ਕੰਮ ਦੇ ਵਿੱਚ ਹੀ ਰਹੇ ਆ। ਪਾਣੀ ਦੇ ਸਾਨੂੰ ਅਸੀਂ ਪਾਣੀ ਜਿੱਦਣ ਆਇਆ ਸੀ ਉਸ ਤੋਂ ਬਾਅਦ ਹੀ ਸ਼ੁਰੂ ਕਰ ਦਿੱਤੀ ਸੀ, ਇੱਕ ਦੋ ਦਿਨ ਬਾਅਦ ਸੇਵਾ ਅਸੀਂ ਸਾਰਾ ਰਾਸ਼ਨ ਪਾਣੀ ਸਾਰਾ ਕੁਝ ਲੈ ਕੇ ਜਾਂਦੇ ਰਹੇ।
ਕਿਹੜੀ ਕਿਹੜੀ ਸੇ- ਕੀ ਕੀ ਸੇਵਾ? ਤੂੜੀ?
ਸਾਨੂੰ ਪਤਾ ਲੱਗਾ ਵੀ ਇੱਥੇ ਤੂੜੀ ਦਾ ਬਹੁਤ ਘੱਟ ਆ, ਚਾਰ ਚੂਰ, ਫਿਰ ਉਹਦੇ ਵਾਸਤੇ ਅਸੀਂ ਅੱਜ ਤੂੜੀ ਲੈ ਕੇ ਆਏ ਜੀ ਪਿੰਡ ਜੱਸੜ ਦੇ ਵਿੱਚ।
ਹੂੰ ਮਤਲਬ ਤੁਸੀਂ ਆਪੇ ਜਾਂਦੇ ਕਿ ਜਾਂ ਤੁਹਾਨੂੰ ਕੋਈ ਬੁਲਾਉਂਦੇ ਆ ਫਿਰ ਪਹੁੰਚਦੇ ਤੁਸੀਂ?
ਨਹੀਂ, ਆਪ ਹੀ ਜਾਂਦੇ ਜੇ, ਇਦਾਂ ਹੀ ਸੇਵਾਦਾਰਾਂ ਵੱਲੋਂ ਪਹੁੰਚਾਇਆ ਜਾਂਦਾ ਜੇ, ਜਿੱਥੋਂ ਜਿੱਥੋਂ ਵੀ ਮਤਲਬ ਫੋਨ ਮੈਸੇਜ ਆਉਂਦਾ।
ਕਿਸੇ ਦੇ ਘਰ ਜਮ੍ਹਾਂ ਤਾਂ ਨਹੀਂ ਕਰਦੇ, ਜਿਸ ਤਰ੍ਹਾਂ ਕਹਿੰਦੇ ਵੀ ਕਈਆਂ ਮਾ- ਕਿੰਨਾ ਕਿੰਨਾ ਜਮ੍ਹਾਂ ਕਰ ਲਿਆ ਤੁਸੀਂ?
ਨਹੀਂ ਨਹੀਂ, ਕਹਿੰਦੇ ਤਾਂ ਬਹੁਤ ਜ਼ਿਆਦਾ ਪਏ, ਪਰ ਅੱਜ ਤੱਕ ਦੇਖਿਆ ਨਹੀਂ ਹੋਇਆ ਵੀ ਬਹੁਤ ਜ਼ਿਆਦਾ ਵਾ। ਲੋਕਾਂ ਨਾਲ ਧੱਕਾ ਵੀ ਹੁੰਦਾ ਪਿਆ ਵੀ ਜਿਹੜੀ ਸੇਵਾ ਲੈ ਕੇ ਆਉਂਦੇ ਰਹੇ ਆ, ਖੋਹ ਮਾਈ ਜ਼ਿਆਦਾ ਹੁੰਦੀ ਆ ਜੀ।
ਤੁਹਾਡੀ ਕੀ ਕੋਸ਼ਿਸ਼ ਹੈ ਕਿ ਕਿਸੇ ਜਿਹੜੇ ਲੋੜਵੰਦ ਨੂੰ ਚੀਜ਼ ਦਿੱਤੀ ਜਾਵੇ?
ਹਾਂਜੀ ਹਾਂਜੀ, ਜ਼ਰੂਰ।